ਚਲਾ ਕੇ ਦੇਖਿਆ ਸੀ। ਤੇ ਬਾਈ ਆਪਾਂ ਐਂ ਦੱਸੋ ਵੀ ਹਲ ਵੀ ਵੱਡੇ ਤੋਂ ਵੱਡੇ ਕਿੰਨੇ ਬਣਾਉਣੇ ਹੈਗੇ?
ਮੈਕਸਿਮਮ ਆਪਣਾ 21 ਦਾ ਬਣਦਾ ਜੀ।
21 ਦਾ?
21 ਦਾ।
ਵੀ 21 ਦੇ ਬਣਾਏ ਆ ਤੁਸੀਂ ਹਾਈਡ੍ਰੋਲਿਕ ਜੈਕ ਵਾਲੇ।
21 ਵਿਦ ਹਾਈਡ੍ਰੋਲਿਕ ਬਣਨਗੇ। ਹਾਂਜੀ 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 ਹਾਂਜੀ
ਤੇ ਬਈ ਵੀ ਮੰਨ ਲਓ ਵੀ ਜੇ ਕਿਸੇ ਨੇ ਉਹ ਬਣਵਾਉਣੇ ਨੇਗੇ, ਵੀ ਤੁਹਾਡੇ ਕੋਲ ਪਹਿਲਾਂ ਵੀ ਆ ਕੇ ਜਾਵੇ ਉੱਥੇ, ਕਿ ਜੇ ਮੰਨ ਲਓ ਵੀ ਦੂਰੋਂ ਆ ਕੋਈ ਫੋਨ ਤੇ ਤੁਹਾਨੂੰ ਉਹ?
ਹਾਂਜੀ ਹਾਂ। ਫੋਨ ਤੇ ਵੀ ਸਾਡੇ ਨਾਲ।
ਹਾਂ, ਹੁਣ ਇੱਕ ਇਹਦੇ ਨਾਲ ਜੰਦਰਾ ਵੀ ਲਿਆਂਦਾ ਦੂਜਾ ਵੱਟਾਂ ਵਾਲਾ, ਉਹ ਹੈਂਡਲ ਵਾਲਾ ਹੈ।
ਅੱਛਾ ਜਿੰਦਰਾ, ਠੀਕ ਹੈ ਜੀ। ਹੈਂਡਲ ਵਾਲਾ ਵੀ
ਆਪੀ ਪਿਛਲੇ ਪਾਸੋਂ ਖੁੱਲਦਾ, ਨਾਲ ਪੰਨ ਚਾਬੀ ਦੀ ਕੋਈ ਲੋੜ ਨਹੀਂ ਹੈਗੀ।
ਵੀ ਪੰਨ ਚਾਬੀ ਵਾਲਾ ਕੰਮ ਆ ਉਹਨੇ
ਨਾ ਨਾ,
ਹਾਂਜੀ ਹਾਂ, ਹਾਂਜੀ, ਖਤਮ
ਖਤਮ ਹੀ ਕਰ ਲਈ ਬਿਲਕੁਲ ਜੀ।
ਜਮੀ ਲੋੜ ਨਹੀਂ ਕੋਈ, ਬਸ ਆਹ ਜਿੰਨੀ ਕੁ ਵੱਟ ਚੌੜੀ ਭੀੜੀ ਜਿਵੇਂ ਮਰਜ਼ੀ ਕਰੀ ਚਲੋ, ਕੋਈ ਦਿੱਕਤ ਨਹੀਂ ਹੈਗੀ।
ਕਰ।
ਠੀਕ ਹੈ ਜੀ,
ਹਾਂ, ਹੁਣ ਬਾਈ ਤੋਂ ਤਵੀਆਂ ਦਾ ਸੈੱਟ ਵੀ ਬੁੱਕ ਕਰਾਇਆ, ਰੂਟਾਵੇਟਰ ਵੀ ਬੁੱਕ ਕਰਾਤਾ, ਜਾਣੀ ਕਿ ਬਹੁਤ ਵਧੀਆ ਬਾਗ ਜੋ ਵਧੀਆ ਪੂਰਾ ਪਿਆਰ ਨਾਲ ਬਾਈ।
ਠੀਕ ਹੈ ਜੀ। ਤੇ ਵੇਟ ਕਰਨਾ। ਹਾਂਜੀ ਮਿੱਤਰੋ, ਸਵਾਗਤ ਹੈ ਵੀ ਤੁਹਾਡਾ ਆਪਣੇ YouTube channel ਤੇ। ਤੇ ਅੱਜ ਆਪਾਂ ਨਵੀਂ ਵੀਡੀਓ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਤੇ ਅੱਜ ਆਪਣੇ ਨਾਲ ਬਾਈ ਹੋਰੀ Sunam ਤੋਂ ਨੇਗੇ, BHODAY implements ਵਾਲੇ। ਤੇ ਇਹ ਬਾਈ ਹੋਰਾਂ ਦੇ ਹਲ ਬਣਾਏ ਹੋਏ ਨੇਗੇ 15 ਦੇ, ਫੋਲਡਿੰਗ ਵਾਲੇ ਹਲ ਨੇਗੇ, ਵੀ ਜਿਹਨੂੰ ਕਲਟੀਵੇਟਰ ਵੀ ਕਹਿ ਸਕਦੇ ਹਾਂ। ਚਲੋ ਵੀ ਹਲ ਬਹੁਤ ਵਧੀਆ ਚੱਲ ਰਹੇ ਤੇ ਬਾਈ ਹੋਰੀ ਆਪ ਆਏ ਨੇਗੇ। ਤੁਸੀਂ ਵੀ ਟਾਈਮ ਦੇਖ ਸਕਦੇ ਹੋਗੇ, 7:30 7:45 ਦੇ ਟਾਈਮ ਕਰੀਬ ਹੋ ਰਿਹਾ ਹੈਗਾ। ਤੇ ਬਾਈ ਹੋਰੀ ਆਪ ਚਲਾ ਕੇ ਵੀ ਸੈਟੀਸਫੈਕਸ਼ਨ ਪੂਰੀ ਦੇ ਕੇ ਜਾਣਗੇ। ਤੇ ਬਾਈ ਹੋਰਾਂ ਨਾਲ ਆਪਾਂ ਕਰਦੇ ਹਾਂ ਗੱਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਆਪਣਾ ਨਾਮ ਦੱਸੋ ਮੇਰਾ ਪਹਿਲਾਂ।
ਹਰਮੀਤ ਸਿੰਘ ਹੈ ਜੀ ਮੇਰਾ ਨਾਮ।
ਤੇ ਬਾਈ ਜੀ ਆਪਣਾ ਨਾਮ?
ਅਵਤਾਰ ਸਿੰਘ।
ਬਾਈ ਜੀ ਆਓ ਨੇੜੇ ਆ ਜਾਓ ਮਾੜਾ ਜਿਹਾ। ਆਪਣਾ ਨਾਮ ਦੱਸੋ।
ਪ੍ਰਗਟ ਸਿੰਘ।
ਪ੍ਰਗਟ ਸਿੰਘ। ਬਾਈ ਹੁਣੀ Sunam ਤੋਂ ਆਏ ਨੇ। ਤੇ ਬਾਈ ਜੀ ਐਂ ਦੱਸੋ ਵੀ ਆਪਾਂ ਕਿਹੜੇ ਕਿਹੜੇ ਇੰਪਲੀਮੈਂਟ ਬਣਾਉਣੇ ਹੈਗੇ?
ਆਪਾਂ ਵੀਰੇ ਕਲਟੀਵੇਟਰ, ਹੈਰੋ ਤੇ ਆਲ ਰਾਊਂਡ ਜਿਹੜੇ ਵੀ ਆਪਣੇ ਬਣਦੇ ਨੇਗੇ ਇੰਪਲੀਮੈਂਟ ਛੋਟੇ ਖੇਤੀਬਾੜੀ ਵਾਲੇ ਸਾਰੇ ਸੰਦ ਬਣਦੇ ਆ।
ਠੀਕ ਹੈ ਜੀ। ਵੀ ਖੇਤੀਬਾੜੀ ਵਾਲੇ, ਵੀ ਹਲਾਂ ਤੋਂ ਲੈ ਕੇ ਵੱਡੇ ਵੱਡੇ ਸਭ ਇੰਪਲੀਮੈਂਟ ਬਣਾਉਣੇ।
ਹਲ ਹੋ ਗਏ, ਕਲਟੀਵੇਟਰ ਹੋ ਗਏ ਜੀ, ਰੂਟਾਵੇਟਰ ਹੋ ਗਿਆ, ਸਭ ਕੁਝ ਬਣਦਾ ਜੀ।
ਠੀਕ ਹੈ ਜੀ। ਤੇ ਬਾਈ ਜੀ ਇੱਕ ਹੋਰ ਗੱਲ ਹੈ ਦੱਸੋ ਵੀ ਜੇ ਮੰਨ ਲਓ ਵੀ ਕਿਸੇ ਨੇ ਬਣਵਾਉਣਾ ਸੀ, ਤੁਹਾਨੂੰ ਆਰਡਰ ਤੇ ਆਰਡਰ ਦੇਣਾ ਪਊ ਪਹਿਲਾਂ ਕਿ ਬਣਿਆ ਮਿਲੂਗਾ ਵੀ ਅੱਗੇ?
ਔਨ ਆਰਡਰ ਹੈ ਜੀ ਇਹ। ਨਹੀਂ, ਔਨ ਆਰਡਰ ਹੈ ਜੀ, ਕਿਉਂਕਿ ਅਸੀਂ ਅੱਜ ਦੇ ਟਾਈਮ ਦੇ ਹਿਸਾਬ ਨਾਲ ਅਸੀਂ ਕਸਟਮਾਈਜ਼ ਕਰਦੇ ਆਂਗੇ, ਜਿਵੇਂ ਕਸਟਮਰ ਨੂੰ ਚਾਹੀਦਾ ਉਦਾਂ ਹੀ ਕਸਟਮਾਈਜ਼ ਕਰਾ ਸਕਦੇ ਆਂਗੇ।
ਠੀਕ, ਵੀ ਜਿਹੀ ਜਿਹੀ ਉਹਦੀ ਲੋੜ ਹੈਗੀ, ਜਿਹੀ ਜਿਹੀ ਉਹਨੇ ਮਨਪਸੰਦ ਦੀ।
ਹਾਂਜੀ ਹਾਂ, ਜਿਵੇਂ ਵੀ ਕਰਨਾ ਉਵੇਂ ਆਪਾਂ ਕਰ ਸਕਦੇ।
ਠੀਕ ਹੈ ਜੀ। ਤੇ ਇਹ ਹਲਾਂ ਬਾਰੇ ਦੱਸੋ ਵੀ ਇਹ ਕਿਹੜਾ ਮਾਡਲ ਆ ਗਿਆ?
ਇਹ ਆਪਣਾ ਡੀਲੈਕਸ ਮਾਡਲ ਆ ਗਿਆ ਜੀ, 15 ਟਾਈਨ ਆ ਗਿਆ ਜੀ ਇਹ।
ਡੀਲੈਕਸ ਮਾਡਲ ਆ ਗਿਆ। ਠੀਕ ਹੈ ਜੀ,
ਇਹਨੂੰ ਅਸੀਂ TDFT ਕਹਿੰਦੇ ਹੈਗੇ। TDF ਮਤਲਬ ਕੀ ਹੈ ਇਹਦਾ? ਮਤਲਬ 15 tine deluxe model folding with tyre.
ਠੀਕ ਹੈ ਜੀ।
ਇਹ ਟਾਇਰਾਂ ਦੇ ਨਾਲ ਨੇਗੇ, ਸਟੇਬਲ ਰੱਖਣਗੇ।
ਇੱਕ ਇਹਨਾਂ ਨਾਲ ਟਾਇਰ ਲੱਗਣੇ ਨੇਗੇ। ਟਾਇਰ ਬਾਈ ਉਹਨਾਂ ਦੇ ਉਹ ਖੜੀ ਹੈ ਗੱਡੀ, ਗੱਡੀ ਦੇ ਵਿੱਚ ਪਏ ਨੇ ਤੇ ਉਹ ਹੁਣ ਲਾ ਕੇ ਜਾਣਗੇ ਟਾਇਰ ਇਹ। ਬਾਕੀ ਵੀ ਇੱਕ ਵਾਰੀ ਐਂ ਚਲਾ ਕੇ ਦੇਖਿਆ ਸੀ। ਤੇ ਬਾਈ ਆਪਾਂ ਐਂ ਦੱਸੋ ਵੀ ਹਲ ਵੀ ਵੱਡੇ ਤੋਂ ਵੱਡੇ ਕਿੰਨੇ ਬਣਾਉਣੇ ਹੈਗੇ?
ਮੈਕਸਿਮਮ ਆਪਣਾ 21 ਦਾ ਬਣਦਾ ਜੀ।
21 ਦਾ?
21 ਦਾ।
ਵੀ 21 ਦੇ ਬਣਾਏ ਆ ਤੁਸੀਂ ਹਾਈਡ੍ਰੋਲਿਕ ਜੈਕ ਵਾਲੇ।
21 ਵਿਦ ਹਾਈਡ੍ਰੋਲਿਕ ਬਣਨਗੇ। ਹਾਂਜੀ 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 ਹਾਂਜੀ
ਤੇ ਬਈ ਵੀ ਮੰਨ ਲਓ ਵੀ ਜੇ ਕਿਸੇ ਨੇ ਉਹ ਬਣਵਾਉਣੇ ਨੇਗੇ, ਵੀ ਤੁਹਾਡੇ ਕੋਲ ਪਹਿਲਾਂ ਵੀ ਆ ਕੇ ਜਾਵੇ ਉੱਥੇ, ਕਿ ਜੇ ਮੰਨ ਲਓ ਵੀ ਦੂਰੋਂ ਆ ਕੋਈ ਫੋਨ ਤੇ ਤੁਹਾਨੂੰ ਉਹ?
ਹਾਂਜੀ ਹਾਂ। ਫੋਨ ਤੇ ਵੀ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਜੀ, ਕੋਈ ਇਸ਼ੂ ਨਹੀਂ ਹੈਗਾ।
ਤੇ ਆਪਣਾ ਨੰਬਰ ਦੱਸ ਦਿਓ ਜੀ,
ਆਪਣਾ 9914550537, 99145 50537।
ਤੇ ਨਾਂ ਦੱਸ ਦਿਓ ਬਾਈ ਆਪਣਾ ਦੁਬਾਰੇ, ਤੇ ਆਪਣੀ ਉਹ ਦੱਸ ਦਿਓ ਵੀ ਕਿੱਥੇ ਹੈਗੀ ਤੁਹਾਡੀ ਉਹ ਇੰਡਸਟਰੀ।
ਹਰਮੀਤ ਸਿੰਘ ਨਾਮ ਹੈ ਜੀ ਆਪਣਾ। ਜਾਖਲ ਰੋਡ, Sunam ਜੀ, ਡਿਸਟ੍ਰਿਕਟ ਸੰਗਰੂਰ।
ਜਾਖਲ ਰੋਡ Sunam. ਤੇ ਵੀ ਜਦੋਂ ਆਪਾਂ ਵੀ Sunam ਨੂੰ ਜਾਂਦੇ ਹੈਗੇ ਤਾਂ ਸ਼ਹਿਰ ਤੋਂ ਪਹਿਲਾਂ ਹੀ ਆਉਂਦੀ ਹੈਗੀ, ਖੱਬੇ ਹੱਥ ਆਉਂਦੀ ਹੈਗੀ।
ਹਾਂਜੀ ਹਾਂਜੀ।
ਤੇ ਬਾਈ ਉਹਨਾਂ ਨੂੰ ਤੁਸੀਂ ਕੰਟੈਕਟ ਕਰਕੇ ਇਹਨਾਂ ਤੋਂ ਇੰਪਲੀਮੈਂਟ ਲੈ ਸਕਦੇ ਹੋ। ਤੇ ਆਪਾਂ ਦੱਸੋ ਜੀ ਵੀ ਤੁਸੀਂ ਹੋਰ ਕਿਉਂ ਨਹੀਂ ਲਏ ਫਿਰ ਇਹ? ਕੋਈ ਪਹਿਲੀ ਵਾਰੀ ਪਹਿਲੇ ਹੀ ਲਏ ਨੇ?
ਨਹੀਂ, ਪਹਿਲੀ ਵਾਰ, ਪਹਿਲਾਂ ਜਿੰਦਰਾ ਲਿਆ ਸੀ ਆਪਾਂ ਨੇ, ਜਿੰਦਰਾ ਲੈਤਾ, ਉਹ ਬਹੁਤ ਵਧੀਆ ਸੀ, ਤਵੀਆਂ ਵਾਲਾ ਜਿੰਦਰਾ।
ਠੀਕ ਹੈ ਜੀ। ਤਵੀਆਂ ਵਾਲਾ ਜਿੰਦਰਾ ਗਾ ਵੀ ਆਪਾਂ ਉਹ ਵਰਤਿਆ ਗਾ ਵੀ ਤਾਂ ਕਰਕੇ ਦੂਸਰੀ ਵਾਰ ਵੀ ਆਪਾਂ ਕਲਟੀਵੇਟਰ ਲਏ ਨੇਗੇ।
ਹਾਂ, ਇਹ ਫਿਰ ਆਪਾਂ ਕਲਟੀਵੇਟਰ ਲੈਤੇ, ਇਹ ਤਾਂ ਚੱਲਣ ਦੇ ਹਿਸਾਬ ਨਾਲ ਤੁਹਾਨੂੰ ਐ ਲੱਗੀ ਜਾਂਦਾ 15 ਵੀ ਜਿਵੇਂ ਛੋਟੇ ਹੋ ਰਹੇ ਨੇ ਵੀ।
1500 ਵੀ ਟਰੈਕਟਰ ਅੰਡਰਲੋਡ ਚੱਲਦਾ ਪੂਰਾ
ਬਹੁਤ ਜ਼ਿਆਦਾ ਸੌਖਾ ਪੁੱਜ ਕੇ, ਡੀਜ਼ਲ ਖਪਤ ਵੀ ਬਹੁਤ ਘੱਟੀ ਹੈ।
ਤੇ ਬਬਲਿੰਗ ਦੀ ਕੋਈ ਦਿੱਕਤ ਤਾਂ ਨਹੀਂ?
ਨਾ ਨਾ, ਕੋਈ ਦਿੱਕਤ ਵੀ ਨਹੀਂ, ਜਮੀ ਆਰਾਮ ਨਾਲ ਬਹੁਤ ਵਧੀਆ।
ਬਿਲਕੁਲ ਵੀ ਨਹੀਂ। ਟਾਇਰਾਂ ਨਾਲ ਵੀ ਜੇ ਕੋਈ ਮਾੜੀ ਮੋਟੀ ਹੈਗੀ ਉਹ ਖਤਮ ਹੋ ਜੂਗੀ।
ਉਹ ਵੀ ਖਤਮ ਹੋ ਜੂ। ਮੈਨੂੰ ਲੱਗਦਾ ਵੈਸੇ ਉਹ ਵੀ ਠੀਕ ਹੈ ਕੁੱਲ ਮਿਲਾ ਕੇ ਪੂਰਾ ਫੁੱਲ।
ਠੀਕ ਹੈ ਜੀ।
ਹਾਂ, ਹੁਣ ਇੱਕ ਦੇ ਨਾਲ ਜੰਦਰਾ ਵੀ ਲਿਆਂਦਾ ਦੂਜਾ ਬੱਟਾਂ ਵਾਲਾ, ਉਹ ਹੈਂਡਲ ਵਾਲਾ ਆਪੀ ਪਿਛਲੇ ਪਾਸੋਂ ਖੁੱਲਦਾ, ਨਾਲ ਪੰਨ ਚਾਬੀ ਦੀ ਕੋਈ ਲੋੜ ਨਹੀਂ ਹੈਗੀ।
ਅੱਛਾ, ਜਿੰਦਰਾ, ਠੀਕ ਹੈ ਜੀ। ਹੈਂਡਲ ਵਾਲਾ ਵੀ ਪੰਨ ਚਾਬੀ ਵਾਲਾ ਕੰਮ ਹੈਗਾ ਉਹਨੇ
ਨਾ ਨਾ,
ਹਾਂਜੀ ਹਾਂ,
ਖਤਮ ਹੀ ਕਰ ਲਈ ਬਿਲਕੁਲ ਜੀ।
ਜਮੀ ਲੋੜ ਨਹੀਂ ਕੋਈ, ਬਸ ਆਹ ਜਿੰਨੀ ਕੁ ਵੱਟ ਚੌੜੀ ਭੀੜੀ ਜਿਵੇਂ ਮਰਜ਼ੀ ਕਰੀ ਚਲੋ, ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਜੀ।
ਹਾਂ, ਹੁਣ ਬਾਈ ਤੋਂ ਤਵੀਆਂ ਦਾ ਸੈੱਟ ਵੀ ਬੁੱਕ ਕਰਾਇਆ, ਰੂਟਾਵੇਟਰ ਵੀ ਬੁੱਕ ਕਰਾਤਾ, ਜਾਣੀ ਕਿ ਬਹੁਤ ਵਧੀਆ ਬਾਗ ਜੋ ਵਧੀਆ ਪੂਰਾ ਪਿਆਰ ਨਾਲ ਬਾਈ।
ਠੀਕ ਹੈ ਜੀ। ਤੇ weight ਕਿੰਨਾ ਕੁ ਹੋਊ ਬਈ ਇਹਨਾਂ ਚ?
ਇਹਦਾ ਵੀਰੇ weight ਹੈਗਾ 390।
ਅੱਛਾ, ਵੀ ਕਸਟਮਰ ਦੀ ਆਪਦੀ ਵੀ ਚੋਇਸ ਵੀ ਵਧਾਉਣਾ ਘਟਾਉਣਾ।
ਹਾਂਜੀ ਹਾਂ, ਵਧਾਉਣਾ ਘਟਾਉਣਾ ਜਿੱਥੇ ਤੱਕ ਤੁਸੀਂ ਕਰਾ ਸਕਦੇ ਹੋ, ਇਹਦਾ ਕੋਈ ਇਸ਼ੂ ਨਹੀਂ।
ਠੀਕ ਹੈ, ਵੀ ਮਿਨੀਮਮ
ਮਤਲਬ ਮੈਕਸਿਮਮ ਮਿਨੀਮਮ ਇਹਦਾ weight ਉਤਰਨਾ ਜੀ 370 ਤੇ ਮੈਕਸਿਮਮ ਇਹਦਾ ਜਾਣਾ ਹੈਗਾ 425 30 ਦੇ ਲਗਭਗ।
370। ਠੀਕ ਹੈ, ਵੀ ਉਦੋਂ ਵੀ ਉਹ ਤੁਹਾਡਾ ਮੈਕਸਿਮਮ ਹੈ, ਜੇ ਵਧਾਉਣਾ ਤਾਂ ਉਹ ਕਸਟਮਰ ਦੀ ਚੋਇਸ ਹੈਗੀ।
ਹਾਂਜੀ, ਉਦੋਂ ਪਲੱਸ। ਹਾਂਜੀ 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 ਹਾਂਜੀ
ਠੀਕ ਹੈ ਜੀ। ਵੀ ਜਿਵੇਂ ਮੰਨ ਲਓ ਵੀ ਅੱਜ ਤੁਹਾਨੂੰ ਜਾਂ ਕੱਲ ਨੂੰ ਕਿਸੇ ਨੇ ਆਰਡਰ ਪਾਤਾ ਤਾਂ ਵੀ ਕਿੰਨੇ ਟਾਈਮ ਤੁਸੀਂ ਉਹਨਾਂ ਦਾ ਆਰਡਰ ਤਿਆਰ ਕਰ ਦੋਗੇ?
ਹਾਂ, ਵਿਦਇਨ 5 ਤੋਂ 7 ਡੇਜ਼, 5 ਤੋਂ 7 ਦਿਨ ਲੱਗਦੇ।
5 ਤੋਂ 7 ਦਿਨਾਂ ਦੇ ਵਿੱਚ ਵੀ ਤੁਹਾਡਾ ਆਰਡਰ ਵੱਡੇ ਤੋਂ ਵੱਡਾ ਕੋਈ ਵੀ ਆਰਡਰ ਹੈਗਾ ਵੀ ਇੱਕ ਵਾਰੀ ਪਹਿਲਾਂ ਤੁਸੀਂ ਜਾ ਕੇ ਉੱਥੇ ਤਸੱਲੀ ਕਰਿਓ ਵੀ ਆਪਦੇ ਮਨਪਸੰਦ ਦਾ ਵੀ ਜਿਹੜੀ ਵੀ ਤੁਹਾਡੀ ਚੋਇਸ ਹੈਗੀ, ਜਿੱਦਾਂ ਦਾ ਵੀ ਤੁਸੀਂ ਨੇ ਬਣਵਾਉਣਾ ਤਾਂ ਤੁਸੀਂ ਜਾ ਕੇ ਬਾਈ ਉਹਨਾਂ ਨਾਲ ਕੰਟੈਕਟ ਕਰਕੇ ਤੇ 5 ਤੋਂ 7 ਦਿਨਾਂ ਦੇ ਵਿੱਚ ਤੁਹਾਨੂੰ ਇਹ ਚਲਾ ਕੇ ਬਣਾ ਕੇ ਦੇ ਦੇਣਗੇ। ਤੇ ਬਾਈ ਜੀ, ਵੀ ਜੇ ਕਿਸੇ ਨੂੰ ਦਿੱਕਤ ਵੀ ਆਉਂਦੀ ਹੈਗੀ ਫੀਲਡ ਦੇ ਵਿੱਚ ਦਿੰਦੇ ਹੋ?
ਹਾਂਜੀ ਹਾਂਜੀ, ਸਾਰੀ ਸਰਵਿਸ ਸਾਰੀ ਦਿੰਦੇ ਹੈਗੇ, ਕੋਈ ਦਿੱਕਤ ਨਹੀਂ ਹੈਗੀ ਜੀ।
ਠੀਕ ਹੈ ਜੀ। ਸਰਵਿਸ ਵੀ ਵਧੀਆ ਅਵੇਲੇਬਲ ਹੈਗੀ। ਤੇ ਇਹ ਮੇਨ ਗੱਲ ਹੁੰਦੀ ਹੈਗੀ ਵੀ ਛੇਤੀ ਨਾ ਵੀ ਕੋਈ ਸੁਣਦਾ ਨਹੀਂਗਾ
ਹਾਂਜੀ ਹਾਂਜੀ, ਕੋਈ ਗੱਲ ਨਹੀਂ। ਨਹੀਂ ਜੀ, ਸਾਡੀ ਤਾਂ ਮਤਲਬ ਰਹਿ ਗਈ ਹੈ।
ਨਹੀਂ, ਇਹ ਬਹੁਤ ਵਧੀਆ ਜੀ।
ਹਾਂਜੀ,
ਵੀ ਮੰਨ ਲਓ ਵੀ ਕਿਸੇ ਦੀ ਟਾਈਨ ਟੁੱਟ ਗਈ ਜਾਂ ਹੈ ਉਹਦੇ ਵਿੱਚ ਬੈਰਿੰਗਾਂ ਦੇ ਵਿੱਚ ਦਿੱਕਤ ਆ ਗਈ।
ਕੁਛ ਵੀ ਹੋ ਜੇ ਵੀਰ ਜੀ, ਸਾਡੇ ਵੱਲੋਂ ਜਿੰਨਾ ਚਿਰ ਤੁਹਾਡੇ ਕੋਲ ਕਲਟੀਵੇਟਰ ਹੈ, ਤੁਹਾਡੇ ਕੋਲ 10 ਸਾਲ ਹੈ, 15 ਸਾਲ ਹੈ, ਫਰੇਮ ਦੀ ਸਾਡੀ ਫੁੱਲ ਗਾਰੰਟੀ ਹੈ।
ਠੀਕ ਹੈ ਜੀ। ਵੀ ਇੱਕ ਐਂ ਹੁੰਦਾ ਵੀ ਸਾਡੀ ਬਈ ਸਾਲ ਦੀ ਗਾਰੰਟੀ ਹੁੰਦੀ ਨਵੇਂ ਦੀ, ਵੀ ਲਾਈਫ ਟਾਈਮ ਹੀ ਹੈ।
ਨਹੀਂ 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 ਨਹੀਂ, ਸਾਡੇ ਕੋਲ ਲਾਈਫ ਟਾਈਮ ਹੀ ਤੁਸੀਂ ਐ ਸਮਝੋ, ਜਿੰਨਾ ਚਿਰ ਕਸਟਮਰ ਦੇ ਕੋਲੇ ਆ ਓਨਾ ਚਿਰ ਸਾਡੀ ਗਾਰੰਟੀ ਹੈ ਜੀ।
ਠੀਕ ਹੈ, ਉਹਨਾਂ ਚਿਕਰ ਤੁਹਾਡੇ ਨੇ ਜਿਵੇਂ ਮੰਨ ਲਈਏ।
ਹਾਂਜੀ, ਫਰੇਮ ਦੀ ਹੈ ਸਾਡੀ ਨਹੀਂ ਐ ਸਮਝੋ, ਫਰੇਮ ਦੀ ਪੂਰੀ ਜੇ ਟਾਈਮ ਟੁੱਟਦੀ ਹੈ ਕਿ ਕੁਝ ਵੀ ਹੁੰਦਾ ਜਾਂ ਵਿੰਗੀ ਹੁੰਦੀ ਹੈ, ਸਾਡੇ ਕੋਲ ਔਨ the spot ਲਿਆਓ, ਅਸੀਂ ਕਰਕੇ ਦੇ ਦਾਂਗੇ।
ਠੀਕ ਹੈ ਜੀ। ਅੱਛਾ, ਵੀ ਬਦਲ ਕੇ ਦੇ ਦੋਗੇ।
ਹਾਂਜੀ, ਬਦਲ ਕੇ ਦੇ ਦਾਂਗੇ ਜੋ ਵੀ ਹੋਇਆ।
ਤੇ ਇੱਕ ਗੱਲ ਹੋਰ ਮੇਨ ਆ ਥੱਲੇ ਦਿਖਾ ਦੇ ਵੀ ਇਹਨਾਂ ਦੇ ਵਿੱਚ ਨਾ ਨਟ ਲਾਏ ਨੇਗੇ
ਇਹਦੇ ਸਾਈਡ ਤੇ ਨਟ ਲਿੱਤੇ ਨੇ ਜੀ, ਤੇ ਜਿਵੇਂ ਕੁਝ ਫਸ ਫੁਸ ਜਾਵੇ ਤਾਂ ਇਹ ਬੈਕ ਮੂਰੇ ਨਟ ਦਿੱਤਾ ਹੈਗਾ ਛੋਟਾ ਤੇ ਪਿੱਛੇ ਦੂਜਾ।
ਆ ਚੀਜ਼ ਜ਼ਰੂਰ ਦਿਖਾ ਇਹ। ਹਾਂ, ਆ 17 ਨੰਬਰ ਦਾ ਨਟ ਹੈ, ਇਹ ਟੁੱਟ ਜਾਂਦਾ, ਐਂ ਸਰ ਜਾਂਦਾ, ਕੋਈ ਦਿੱਕਤ ਨਹੀਂ ਪੈਂਦੀ।
ਵੀ ਮੰਨ ਲਓ ਵੀ ਕਿਸੇ ਜੜ ਜੁੜ ਦੇ ਵਿੱਚ ਫਸ ਗਿਆ ਵੀ ਟਰੈਕਟਰ ਅੱਗੋਂ ਖਿੱਚਣਾ ਟਰੈਕਟਰ ਨੇ ਵੀ ਟਾਈਨ ਨਹੀਂ ਵਿੰਗੀ ਹੋਊਗੀ, ਵੀ ਨਟ ਟੁੱਟ ਜੂਗਾ, ਵੀ ਨਟ ਤੁਸੀਂ ਆਪਦਾ ਦੁਬਾਰਾ ਪਾ ਸਕਦੇ ਹੋਗੇ।
ਹਾਂਜੀ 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 ਹਾਂ।
ਠੀਕ ਹੈ ਜੀ।
ਨਹੀਂ ਨਹੀਂ, ਇਹ ਚੀਜ਼ ਸਹੂਲਤ ਬਹੁਤ ਵਧੀਆ ਹੈ। ਇਧਰਲੇ ਪਾਸੇ ਰਬੜ ਲੱਗੀ ਹੋਈ ਹੈ, ਇਹਨੂੰ ਚੱਕ ਕੇ ਡੇਗਣਾ ਕੋਈ ਖੜਕਾ ਨਹੀਂ ਕਰਦਾ।
ਵੀ ਠੀਕ ਹੈ ਜੀ।
ਆਹ ਚੀਜ਼ ਵੀ ਲਈ ਆਹ ਜਿਹੜਾ ਡਰਾਈ ਵਾਲ ਵਾਲਾ, ਇਹ ਸਿਸਟਮ ਵੀ ਬਹੁਤ ਵਧੀਆ ਹੈ।
ਉਹ ਡਰਾਵਲ ਰੱਖਣ ਨੂੰ ਦਿੱਤਾ ਹੈ,
ਠੀਕ ਹੈ ਜੀ।
ਪੇਂਟ ਨਾ ਖਰਾਬ ਹੋਵੇ।
ਸਾਈਡ ਦੇ ਉੱਤੇ ਆ ਵਧੀਆ, ਇੱਕ ਪਾਸੇ ਖੜਕਦਾ
ਵੀ ਖੜਕਦਾ ਵੀ ਨਹੀਂ ਹੈਗਾ।
ਖੜਕਦਾ ਨਹੀਂ ਹੈਗਾ ਜੀ, ਡਰਾਵਲ ਵਿੱਚ ਰੱਖ ਕੇ ਪੇਂਟ ਨਾ ਖਰਾਬ ਹੋਵੇ ਉਹਦੇ ਲਈ ਉੱਧਰ ਸਾਈਡ ਤੇ ਦਿੱਤਾ ਹੈ ਜੀ,
ਨਹੀਂਗਾ।
ਠੀਕ ਹੈ ਜੀ।
ਪਿੰਨ ਪਾ ਕੇ ਆਪਾਂ ਜਿਵੇਂ ਮਰਜ਼ੀ।
ਤੇ ਪਿੱਛੇ ਆ ਫੱਟੀ ਦੇਖ ਲਓ, ਇਹ ਵੀ ਫੋਲਡਿੰਗ ਵਾਲੀ ਹੈਗੀ।
ਪਿੱਛੇ ਫੱਟੀ ਹੈ। ਹਾਂਜੀ ਹਾਂਜੀ,
ਤੇ ਵੀ ਇਹ ਲਾਉਣੇ ਹੋ ਕਿ ਜੇ ਕਿਸੇ ਨੇ ਲਵਾਉਣੀ ਤਾਂ ਉਹਦੀ ਮਰਜ਼ੀ ਅਗਲੇ ਦੀ।
ਉਦਾਂ ਹੀ ਅਸੀਂ ਇੰਕਲੂਡ ਕਰਕੇ ਦਿੰਨੇ ਆ ਜੀ ਕੰਪਲੀਟ।
ਅੱਛਾ, ਵੀ ਊਂ ਨਾਲ ਦਿੰਦੇ ਹੋਗੇ।
ਜੇ ਅਗਲੇ ਨੇ ਨਹੀਂ ਲੈਣਾ ਤਾਂ ਇਹਦੇ ਫੋਲਡਿੰਗ ਹੈ ਵੀ, ਤਾਂ ਆਪਣੇ 6 ਨਟ ਖੋਲੇ ਰਿਮੂਵ ਕਰ ਸਕਦੇ ਆਪਾਂ।
ਠੀਕ ਹੈ ਜੀ। ਓਕੇ ਜੀ। ਠੀਕ ਹੈ ਜੀ।
ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਬਾਈ ਉਹਨਾਂ ਨਾਲ ਕੰਟੈਕਟ ਕਰੋ ਜਿਹਨੇ ਨਵੇਂ ਇੰਪਲੀਮੈਂਟ ਲੈਣੇ ਨੇ। ਤਾਂ ਇੱਕ ਵਾਰੀ ਵੀ ਜਰੂਰ ਤੁਸੀਂ ਜਾ ਕੇ ਆਪਦੀ ਤਸੱਲੀ ਕਰੋ ਉੱਥੇ ਵੀ ਤੇ ਆਰਡਰ ਪਾਓ। ਬਹੁਤ ਧੰਨਵਾਦ ਜੀ।